ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪੂਰੇ ਪੰਜਾਬ ਦੇ ਵਿੱਚ ਸਾਰੀ ਸਿਆਸੀ ਪਾਰਟੀ ਵੱਲੋਂ ਆਪਣੇ ਆਪਣੇ ਜ- ਪ੍ਰਚਾਰ ਜ਼ੋਰਾਂ ਤੇ ਕੀਤਾ ਜਾ ਰਿਹਾ। ਉੱਥੇ ਹੀ ਅ, ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਾਲਵਿੰਦਰ ਸਿੰਘ ਕੰਗ ਵੱਲੋਂ ਵੀ ਚੋਣ ਪ੍ਰਚਾਰ ਬਿਲਕੁਲ ਸਿਖਰਾਂ ਤੇ ਹੈ। ਅੱਜ ਉਹਨਾਂ ਦੇ ਵੱਲੋਂ ਅ, ਹਲਕਾ ਵਿਧਾਇਕ ਦਿਨੇਸ਼ ਚੱਢਾ ਦੀ ਅਗਵਾਈ ਦੇ ਵਿੱਚ nurpurbedi ਮੁੱਖ ਬਾਜ਼ਾਰ ਦੇ ਵਿੱਚ ਇੱਕ ਵੱਡੀ ਰੈਲੀ ਦੇ ਰੂਪ ਵਿੱਚ ਆਪਣਾ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਜੀ ਬਿਲਕੁਲ, ਆਓ ਤੁਹਾਨੂੰ ਅ, ਉਹਨਾਂ ਦੀਆਂ ਜੋ ਅ, ਚੋਣ ਪ੍ਰਚਾਰ ਦੀਆਂ ਰੈਲੀ ਦੀਆਂ ਲਾਈਵ ਤਸਵੀਰਾਂ ਦਿਖਾਉਂਦੇ ਹਾਂ ਤੇ ਨਾਲੇ ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ ਕਿ ਉਹਨੂੰ ਕਿਸ ਤਰੀਕੇ ਨਾਲ ਇਲਾਕੇ ਦੇ ਲੋਕਾਂ ਦਾ ਕਿਸ ਤਰੀਕੇ ਨਾਲ ਸਮਰਥਨ ਮਿਲ ਰਿਹਾ ਹੈ, ਜੀ ਬਿਲਕੁਲ ਹਲਕੇ ਵਿੱਚ ਕਿਹੋ ਜਿਹਾ ਸਮਰਥਨ ਮਿਲ ਰਿਹਾ ਹੈ। ਤਸਵੀਰਾਂ ਦੇਖ ਸਕਦੇ ਹੋ, ਰੈਲੀ ਮੁੱਖ ਬਾਜ਼ਾਰ ਦੇ ਵਿੱਚੋਂ ਹੁੰਦੀ ਕਿਉਂ ਹੋਇਆ।
ਪਿੱਛੇ ਪਿੱਛੇ ਆਓ ਬਾਈ ਤੁਸੀਂ।
ਉਹ ਤੁਹਾਡੇ ਸਾਹਮਣੇ ਹੀ ਹੈ। ਅੱਜ ਅਸੀਂ ਆਪਣੇ ਰੋਪੜ ਰੂਪਨਗਰ ਹਲਕੇ, ਰੋਪੜ ਹਲਕੇ 'ਚ ਸਾਡੇ ਸਤਿਕਾਰਯੋਗ ਐਮਐਲਏ ਦਿਨੇਸ਼ ਚੱਢਾ ਜੀ ਦੇ ਨਾਲ ਅੱਜ ਨੂਰਪੁਰ ਬਾਜ਼ਾਰ 'ਚ ਹੁਣ ਦੁਕਾਨ, ਹਰ ਇੱਕ ਦੁਕਾਨ ਤੇ ਅ, ਜਿਹੜੀ ਹੈ ਅਪੀਲ ਕਰਕੇ ਆਏ ਹਾਂ। ਬਹੁਤ ਅੱਛਾ ਹੁੰਗਾਰਾ ਹੈ ਔਰ ਲੋਕਾਂ ਦਾ ਜਿਹੜਾ ਭਗਵੰਤ ਮਾਨ ਜੀ ਦੀ ਸਰਕਾਰ ਤੇ ਹੈ, ਉਹ ਭਰੋਸੇਯੋਗਤਾ ਵਧੀ ਹੈ ਔਰ ਲੋਕ ਇਸ ਗੱਲ ਦਾ ਵੀ ਮਨ ਬਣਾਈ ਬੈਠੇ ਆ ਕਿ ਜਿਹੜਾ ਅਰਵਿੰਦ ਕੇਜਰੀਵਾਲ ਜੀ ਦੇਸ਼ ਦੀ ਲੋਕਸ਼ਾਹੀ ਔਰ ਸੰਵਿਧਾਨ ਨੂੰ ਬਚਾਉਣ ਦੀ ਲੜਾਈ ਲੜ ਰਹੇ, ਉਹਦੇ 'ਚ ਪੰਜਾਬੀ ਇਕਜੁੱਟ ਹੋ ਕੇ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਉਹ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਉਣਗੇ।